ਪਿਆਰੇ ਦੋਸਤੋ, ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਅੱਜ ਦੇ ਬਲੌਗ ਦੇ ਵਿੱਚ ਨਿੱਘਾ ਸਵਾਗਤ ਹੈ। ਸੋ ਜਦੋਂ ਆਪਾਂ ਬਲੌਗ ਬਣਾਉਂਦੇ ਹਾਂ, ਮੈਂ ਹਿਸਟਰੀ ਤੇ ਵੀ ਬਲੌਗ ਬਣਾਏ ਤੇ ਮੈਂ ਆਪਣੀ ਲਾਈਫ ਤੇ ਵੀ ਸ਼ੁਰੂ ਕੀਤਾ, ਲੇਕਿਨ ਤੁਹਾਡਾ ਜਿਹੜਾ ਰਿਸਪੌਂਸ ਆ ਨਾ, ਉਹ ਦੇਖ ਕੇ ਕਈ ਵਾਰ ਸੋਚੀਦਾ, ਹੁਣ ਮੈਂ 15-20 ਦਿਨ ਹੋ ਗਏ ਕੁਛ ਹੀ ਕਰਨ ਨੂੰ ਦਿਲ ਨਹੀਂ ਕਰਦਾ, ਸੋਚੀਦਾ ਯਾਰ ਛੱਡ ਪਰੇ, ਕਿਉਂਕਿ ਨਾ ਤੁਹਾਨੂੰ ਕਿਸੇ ਨੇ ਦੇਖਣਾ, ਨਾ ਕਿਸੇ ਗੱਲ 'ਚ ਦਿਲਚਸਪੀ ਆ, ਨਾ ਕੁਛ ਹੋਰ। ਸਾਨੂੰ ਮਤਲਬ ਹਾਤ ਹੂਤ, ਮਤਲਬ ਰੌਲਾ ਰੱਪਾ, ਅਸ਼ਲੀਲਤਾ, ਇੱਦਾਂ ਦੀਆਂ ਸਾਡੇ ਮਨਪਸੰਦ ਚੀਜ਼ਾਂ ਬਣ ਗਈਆਂ ਨੇ। ਲੇਕਿਨ ਫਿਰ ਵੀ ਮੈਂ ਜਿਹੜਾ ਹੈਗਾ ਉਹ ਕਦੇ ਕਦੇ ਮਤਲਬ ਸੋਚਦਾ ਕਿ ਯਾਰ ਸ਼ਾਇਦ 5-7%, ਸ਼ਾਇਦ 1% ਕੁਛ ਕੁ ਤਾਂ ਲੋਕ ਹੋਣਗੇ ਜੋ ਮਤਲਬ ਇਹਨਾਂ ਚੀਜ਼ਾਂ ਨੂੰ ਅਜੇ ਵੀ ਪਸੰਦ ਕਰਦੇ ਨੇ, ਅਜੇ ਪੂਰਾ ਆਵਾ ਤਾਂ ਨਹੀਂ ਉਤਰਿਆ, ਕੁਛ ਨਾ ਕੁਛ ਤਾਂ ਕੋਈ ਹੋਊਗਾ ਹੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਮੈਂ ਦੋਸਤੋ ਇਹ ਉਹਨਾਂ ਲੋਕਾਂ ਨੂੰ, ਪ੍ਰੋਗਰਾਮ ਉਹਨਾਂ ਲਈ ਲੋਕਾਂ ਲਈ ਕਰਦਾ ਤੇ ਜਿਹੜੇ ਮਤਲਬ ਚੰਗੀਆਂ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਨੇ। ਮੈਂ ਦੱਸਣਾ ਚਾਹੁੰਦਾ ਵੀ ਚੰਗੇ ਮੈਗਜ਼ੀਨ ਤੇ ਚੰਗੀਆਂ ਕਿਤਾਬਾਂ ਜਦੋਂ ਤੁਸੀਂ ਪੜ੍ਹਦੇ ਹੋ, ਤੁਹਾਡੀ ਸ਼ਖਸੀਅਤ ਹੈ ਜਿਹੜੀ ਉਹਦੇ ਵਿੱਚ ਮਤਲਬ ਸੁਧਾਰ ਹੁੰਦਾ ਹੈ, ਤਾਂ ਉਹ ਬੜਾ ਕੁਛ ਸਿੱਖਦੀ ਹੈ, ਬੜਾ ਕੁਛ ਜਾਣਨ ਦਾ ਮੌਕਾ ਮਿਲਦਾ ਹੈ। ਸੋ ਟਰੈਵਲ ਤਾਂ ਮੈਂ ਕਰਦਾ ਹੀ ਹਾਂ, ਮੈਂ ਕਿਤਾਬਾਂ ਵੀ ਕਾਫੀ ਪੜ੍ਹਦਾ ਅਤੇ ਕਿਤਾਬਾਂ ਪੜ੍ਹਨ ਦੇ ਨਾਲ ਨਾਲ ਮੇਰੀ ਜਿਹੜੀ ਮਤਲਬ ਸਿਕਨੈਸ ਹੈ ਜਾਂ ਕਹਿ ਲਓ ਮੈਂ ਹੋਸਪਿਟਲਾਂ ਦੇ ਵਿੱਚ ਵੀ ਰਿਹਾ ਤਾਂ ਮੇਰੀ ਜਿਹੜੀ ਸਿਹਤ ਹੈ ਉਹ ਵੀ ਠੀਕ ਨਹੀਂ, ਮੈਂ ਜ਼ਿਆਦਾ ਥੱਕ ਵੀ ਜਾਂਦਾ ਬਹੁਤ, ਲੇਕਿਨ ਮੈਨੂੰ ਇਹ ਕਿਤਾਬਾਂ ਨੇ ਫਿਰ ਵੀ ਬਚਾਇਆ ਹੋਇਆ ਅਤੇ ਮੈਂ ਮਤਲਬ ਆਪਣਾ ਟਾਈਮ ਪਾਸ ਇਹਨਾਂ ਨਾਲ ਕਰਦਾ, ਮੇਰਾ ਧਿਆਨ ਇਹਨਾਂ ਨਾਲ ਲੱਗਿਆ ਰਹਿੰਦਾ। ਸੋ ਪਿਛਲੇ ਆਹ ਮਹੀਨਾ ਜਿਹੜਾ ਲੰਘ ਕੇ ਗਿਆ ਅਤੇ ਇਹਦੇ ਵਿੱਚ ਮੈਂ ਜਿਹੜੀਆਂ ਕਿਤਾਬਾਂ ਪੜ੍ਹੀਆਂ ਨੇ ਤਾਂ ਉਹਨਾਂ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਸੋ ਦੋਸਤੋ, ਪਿੱਛੇ ਜਿਹੇ ਆਹ ਕਹਾਣੀ ਧਾਰਾ ਦਾ ਅੰਕ ਆਇਆ ਸੀਗਾ। ਕਹਾਣੀ ਧਾਰਾ ਦੇ ਅੰਕ ਵਿੱਚ ਅਸਲੀ ਤੇ ਨਕਲੀ ਪਾਤਰ। ਸੋ ਆਹ ਹੈਗਾ ਮੇਰਾ ਖਿਆਲ ਹੈ, ਇਹ ਹੈਗਾ ਅੰਕ, ਅਤੇ ਇਹਦੇ ਵਿੱਚ ਮੈਨੂੰ ਵੀ ਆਪਣੇ ਪਾਤਰਾਂ ਬਾਰੇ ਗੱਲ ਕਰਨ ਦੀ ਮੌਕਾ ਮਿਲਿਆ ਸੀ। ਇਹਦੇ ਵਿੱਚ ਬਹੁਤ ਸਾਰੇ ਕਹਾਣੀਕਾਰਾਂ ਨੇ ਆਪਣੇ ਪਾਤਰਾਂ ਬਾਰੇ ਲਿਖਿਆ ਅਤੇ ਬੜਾ ਹੀ ਚੰਗਾ ਅੰਕ ਹੈ ਅਤੇ ਮੈਂ ਸਾਰਾ ਪੜ੍ਹਿਆ ਅਤੇ ਮੈਨੂੰ ਕਾਫੀ ਕੁਝ ਜਾਣਨ ਨੂੰ ਮਿਲਿਆ। ਕਈ ਗੱਲਾਂ ਮਤਲਬ ਇਸ ਤਰ੍ਹਾਂ ਦੀਆਂ ਮਿਲੀਆਂ ਜਿਹੜਾ ਕਈ ਵਾਰ ਜਦੋਂ ਸਿੱਧਾ ਲੇਖਕ ਆ ਕੇ ਦੱਸਦਾ ਕਿ ਫਲਾਣੀ ਕਹਾਣੀ ਦਾ ਪਿਛੋਕੜ ਕੀ ਆ, ਫਲਾਣੇ ਪਾਤਰਾਂ ਦਾ ਪਿਛੋਕੜ ਕੀ ਆ, ਉਹ ਕਿਸ ਤਰ੍ਹਾਂ ਪਾਤਰ ਲੈਂਦਾ, ਕਿਸ ਤਰ੍ਹਾਂ ਉਹਨਾਂ ਨੂੰ ਬਿਆਨ ਕਰਦਾ, ਤਾਂ ਉਹ ਬੜੀ ਜਾਣਕਾਰੀ ਭਰਪੂਰ ਸੀ। ਅਤੇ ਤੁਹਾਨੂੰ ਇਹ ਅੰਕ ਮਿਲੇ, ਬਿਲਕੁਲ ਸਾਂਭਣਯੋਗ ਅੰਕ ਹੈ, ਤਾਂ ਇਹਨੂੰ ਤੁਸੀਂ ਜ਼ਰੂਰ ਪੜ੍ਹੋ। ਸੋ ਉਸ ਤੋਂ ਬਾਅਦ ਜਿਹੜਾ ਹੈਗਾ ਮੈਂ ਤਾਸਮਾਨ ਹੈ ਮੇਰੇ ਕੋਲ ਆਹ, ਅਤੇ ਇਹ ਮੈਂ ਪੜ੍ਹਿਆ। ਤਾਂ ਇਹ ਤਾਸਮਾਨ ਦਾ ਮੇਰੇ ਕੋਲ ਨਵਾਂ ਅੰਕ ਵੀ ਆ ਗਿਆ। ਸੋ ਲੇਕਿਨ ਆਹ ਜਿਹੜਾ ਹੈਗਾ ਪਿਛਲਾ ਅੰਕ, ਇਹ ਮੈਂ ਪੜ੍ਹਿਆ, ਇਹਦੇ ਵਿੱਚ ਵੀ ਸਾਰੇ ਕਮਾਲ ਦੇ ਆਰਟੀਕਲ ਨੇ, ਬਹੁਤ ਵਧੀਆ ਕਹਾਣੀਆਂ ਨੇ ਅਤੇ ਇਹਦੇ ਵਿੱਚ ਵੀ ਮੇਰੀ ਕਹਾਣੀ ਸੀ ਇੱਕ, ਅਤੇ ਤੁਸੀਂ ਵੀ ਪੜ੍ਹੀ ਹੈ। ਤਾਂ ਇਹ ਅੰਕ ਵੀ ਬਹੁਤ ਖੂਬਸੂਰਤ ਸੀ, ਤਾਂ ਇਹਦੇ ਵਿੱਚ ਵੀ ਰਚਨਾਵਾਂ ਨੇ ਜਿਹੜੀਆਂ ਉਹ ਬਹੁਤ ਕਮਾਲ ਦੀਆਂ ਸਨ। ਮੇਰਾ ਤੁਹਾਨੂੰ ਇਹ ਮੈਗਜ਼ੀਨ ਦਿਖਾਉਣ ਦਾ ਮਤਲਬ ਇਹ ਹੈ ਕਿ ਬਹੁਤ ਸਾਰੇ ਲੋਕ YouTube ਦੇਖਦੇ ਨੇ, ਲੇਕਿਨ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਪੰਜਾਬੀ ਦੇ ਵਿੱਚ ਕਿਸ ਤਰ੍ਹਾਂ ਦੇ ਮੈਗਜ਼ੀਨ ਨੇ ਜਿਹੜੇ ਆ ਰਹੇ ਨੇ। ਸੋ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਹਾਣੀ ਧਾਰਾ, ਤਾਸਮਾਨ, ਤੋਂ ਇਸੇ ਤਰ੍ਹਾਂ ਇੱਕ ਜਿਹੜਾ ਮੈਗਜ਼ੀਨ ਹੈਗਾ ਸ਼ਬਦ ਆਹ, ਤੇ ਇਹ ਸ਼ਬਦ ਦੇ ਵਿੱਚ ਨਾ ਇੱਕ ਦਿਨ ਵਿਸ਼ੇਸ਼ ਅੰਕ ਇਹਨਾਂ ਨੇ ਕੱਢਿਆ ਸੀ ਤੇ ਇਹਦੇ ਵਿੱਚ ਵੀ ਮੈਂ ਜਿਹੜਾ ਆਰਟੀਕਲ ਲਿਖਿਆ ਸੀ ਕਿ ਮੇਰਾ ਜਿਹੜਾ ਇੱਕ ਦਿਨ ਜਿਹਨੇ ਮੇਰੀ ਜ਼ਿੰਦਗੀ ਨੂੰ ਬਹੁਤ ਪ੍ਰਭਾਵਿਤ ਕੀਤਾ ਉਹ ਕੀ ਸੀ, ਜਿਸ ਦਿਨ ਮੈਂ ਡਾਇਗਨੋਜ਼ ਹੋਇਆ, ਜਿਸ ਦਿਨ ਮੈਨੂੰ ਪਤਾ ਸੀ ਕਿ ਮੇਰੇ ਸਾਹਮਣੇ ਮੌਤ ਖੜ੍ਹੀ ਹੈ, ਤਾਂ ਮੈਂ ਉਸ ਦਿਨ ਨੂੰ ਬਿਆਨਿਆ ਕਿ ਆਦਮੀ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਫਿਰ ਸੋਚਦਾ, ਕਿਸ ਤਰ੍ਹਾਂ ਜ਼ਿੰਦਗੀ ਉਹਨੂੰ ਖੂਬਸੂਰਤ ਲੱਗਦੀ ਹੈ, ਕਿਸ ਤਰ੍ਹਾਂ ਅਸੀਂ ਉਹਨੂੰ ਰਿਸ਼ਤੇ ਨਾਤੇ ਨੇ ਜਿਹੜੇ ਉਹ ਵੱਖਰੇ ਕੋਣ ਤੋਂ ਦੇਖਦਾ। ਸੋ ਉਸ ਦਿਨ ਉਹਨੂੰ ਅਹਿਸਾਸ ਹੁੰਦਾ ਵੀ ਜ਼ਿੰਦਗੀ ਕਿੰਨੀ ਖੂਬਸੂਰਤ ਹੈ ਜਿਹਨੂੰ ਅਸੀਂ ਅਜਾਈਂ ਗਵਾਉਂਦੇ ਚਲੇ ਜਾਂਦੇ ਹਾਂ। ਸੋ ਉਹਦੇ ਵਿੱਚ ਹੋਰ ਲੋਕਾਂ ਨੇ ਵੀ ਆਪਣੇ ਲੇਖਕਾਂ ਨੇ ਆਪਣੇ ਤਜਰਬੇ ਸਾਂਝੇ ਕੀਤੇ ਨੇ ਤੇ ਇਹ ਵੀ ਪੜ੍ਹਨ ਵਾਲਾ ਅੰਕ ਹੈ। ਸੋ ਉਸ ਤੋਂ ਇਲਾਵਾ ਜਿਹੜਾ ਰਾਗ ਮੈਗਜ਼ੀਨ ਨਿਕਲਦਾ ਆਹ, ਤੇ ਇਹ ਰਾਗ ਮੈਗਜ਼ੀਨ ਹੈ ਜਿਹੜਾ, ਇਹਦੇ ਵਿੱਚ ਵੀ ਮੇਰੀ ਕਹਾਣੀ ਹੈ, ਗਿੱਠ ਮੁੱਠੀਏ ਕਹਾਣੀ ਹੈ, ਠੀਕ ਹੈ। ਗਿੱਠ ਮੁੱਠੀਏ ਮਤਲਬ ਛੋਟੇ ਕੱਦ ਵਾਲੇ ਨਹੀਂ, ਗਿੱਠ ਮੁੱਠੀਏ ਛੋਟੀ ਮਾਨਸਿਕਤਾ ਵਾਲੇ ਲੋਕ ਨੇ, ਭਾਵੇਂ ਉਹ ਦੇਸ਼ਾਂ ਵਿਦੇਸ਼ਾਂ 'ਚ ਪਹੁੰਚ ਜਾਣ, ਭਾਵੇਂ ਉਹ ਪੜ੍ਹਾਈਆਂ ਕਰ ਲੈਣ, ਤੇ ਜਦੋਂ ਮਤਲਬ ਕੋਈ ਇਸ ਤਰ੍ਹਾਂ ਦੇ ਫੈਸਲੇ ਲੈਣ ਦੀ ਗੱਲ ਆਉਂਦੀ ਆ ਤਾਂ ਉਹਨਾਂ ਦੇ ਵਿੱਚੋਂ ਉਹੀ ਜੱਟਵਾਦ, ਉਹੀ ਨਸਲਵਾਦ, ਉਹੀ ਰੰਗ ਰੂਪ, ਉਹ ਚੀਜ਼ਾਂ ਨੇ ਫਿਰ ਸਿਰ ਚੁੱਕ ਲੈਂਦੀਆਂ ਨੇ। ਫਿਰ ਪਤਾ ਲੱਗਦਾ ਕਿ ਯਾਰ ਬੰਦਾ ਭਾਵੇਂ ਕੈਨੇਡਾ ਆ ਗਿਆ, ਭਾਵੇਂ ਵੱਡੇ ਵੱਡੇ ਘਰ ਵੀ ਲੈ ਲਏ, ਭਾਵੇਂ ਬਹੁਤ ਵੱਡਾ ਦਿਖਾਵਾ ਹੈ, ਲੇਕਿਨ ਮਾਨਸਿਕ ਕੱਦ ਹੈ ਜਿਹੜਾ ਉਹ ਬਹੁਤ ਛੋਟਾ ਹੈ। ਸੋ ਇੱਕ ਅਨਪੜ੍ਹ ਔਰਤ ਨੂੰ ਵੀ ਆਪਣਾ ਘਰ ਵਾਲਾ ਤੇ ਆਪਣਾ ਬੱਚਾ, ਆਪਣਾ ਬੇਟਾ, ਤੇ ਜਿਹੜੇ ਉਸ ਬੁੜੀ ਨੂੰ ਅਨਪੜ੍ਹ ਕਹਿੰਦੇ ਨੇ, ਤਾਂ ਉਹਨਾਂ ਨੂੰ ਉਹ ਗਿੱਠ ਮੁੱਠੀਏ ਲੱਗਦੇ ਨੇ। ਕਿਉਂ ਲੱਗਦੇ ਨੇ ਤੁਹਾਨੂੰ ਕਹਾਣੀ ਪੜ੍ਹ ਕੇ ਲੱਗੂ, ਹੋਰ ਪੜ੍ਹ ਕੇ ਪਤਾ ਲੱਗੂ। ਇਸ ਮੈਗਜ਼ੀਨ ਦੇ ਵਿੱਚ ਵੀ ਹੋਰ ਵੀ ਬਹੁਤ ਵਧੀਆ ਰਚਨਾਵਾਂ ਨੇ, ਮੁਲਾਕਾਤਾਂ ਨੇ। ਤੁਸੀਂ ਰਾਗ ਮੈਗਜ਼ੀਨ ਵੀ ਜ਼ਰੂਰ ਮਤਲਬ ਆਪਣੇ ਘਰਾਂ 'ਚ ਲਵਾਓ। ਤੇ ਇਹ ਜਿਹੜੇ ਮੈਂ ਤੁਹਾਨੂੰ ਮੈਗਜ਼ੀਨ ਦਿਖਾਏ ਨੇ, ਤੇ ਇਹ ਮੈਗਜ਼ੀਨ ਬਾਰੇ ਜੇ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੋਵੇ, ਤੁਸੀਂ ਮੈਨੂੰ ਵੀ ਮਤਲਬ ਜਿੱਦਾਂ ਮੈਸੇਜ ਲਿਖ ਕੇ ਉਹਨਾਂ ਦਾ ਫੋਨ ਨੰਬਰ ਜਾਂ ਉਹਨਾਂ ਦਾ ਐਡਰੈਸ ਮੰਗ ਸਕਦੇ ਹੋ। ਨਹੀਂ ਤਾਂ ਤੁਹਾਨੂੰ ਜਿਹੜਾ ਹੈਗਾ ਤੁਸੀਂ ਗੂਗਲ 'ਚ ਜਾ ਕੇ ਅੱਜ ਕੱਲ੍ਹ ਕੁਛ ਵੀ ਲਿਖੋ ਤਾਂ ਤੁਹਾਨੂੰ ਸਾਰਾ ਕੁਛ ਮਿਲ ਜਾਂਦਾ ਹੈ। ਸੋ ਇਸੇ ਪ੍ਰਕਾਰ ਦੋਸਤੋ ਮੈਂ ਪਿਛਲੇ ਦਿਨੀ ਸਫ਼ਰਨਾਮਾ ਪੜ੍ਹਿਆ ਗੁਰਦਿਆਲ ਸਿੰਘ ਦੇ। ਮੈਂ ਨਾਵਲ ਤਾਂ ਕਾਫੀ ਪੜ੍ਹੇ ਸੀਗੇ। ਮੈਂ ਐਕਚੁਅਲੀ ਮੈਨੂੰ ਜਿਹੜਾ ਸਭ ਤੋਂ ਪਹਿਲਾਂ ਜਿਹੜੇ ਨਾਵਲ ਨੇ ਉਹਨਾਂ 'ਤੇ ਪ੍ਰਭਾਵ ਕੀਤਾ ਉਹ ਮੜ੍ਹੀ ਦਾ ਦੀਵਾ ਸੀ, ਕਿਆ ਕਮਾਲ ਦਾ ਨਾਵਲ ਸੀ। ਤਾਂ ਉਹ ਤੋਂ ਬਾਅਦ ਫਿਰ ਅਣਹੋਏ, ਪਰਸਾ ਅਤੇ ਹੋਰ ਉਹਨਾਂ ਦੇ ਨਾਵਲ ਪੜ੍ਹੇ, ਲੇਕਿਨ ਗੁਰਦਿਆਲ ਸਿੰਘ ਦਾ ਸਫ਼ਰਨਾਮਾ ਮੈਂ ਪਹਿਲੀ ਵਾਰ ਪੜ੍ਹਿਆ। ਇਹ ਹੈਗਾ ਲੈਨਨ ਅਤੇ ਹਿਟਲਰ ਦੇ ਦੇਸ਼ ਦੇ ਵਿੱਚ, ਠੀਕ ਹੈ। ਤੇ ਜਦੋਂ ਕੋਈ ਲੇਖਕ, ਇੱਕ ਵੱਡਾ ਲੇਖਕ, ਇੱਕ ਵੱਡਾ ਨਾਵਲਕਾਰ ਜਦੋਂ ਯਾਤਰਾ 'ਤੇ ਜਾਂਦਾ ਹੈ, ਉਹ ਕਿਵੇਂ ਵਿਚਰਦਾ ਹੈ, ਕਿਸ ਤਰ੍ਹਾਂ ਉਹਦਾ ਸੁਭਾਅ ਹੈ, ਕਿਸ ਤਰ੍ਹਾਂ ਉਹਦਾ ਰਹਿਣ ਸਹਿਣ ਹੈ, ਕਿਸ ਤਰ੍ਹਾਂ ਉਹ ਦੂਸਰੇ ਲੋਕਾਂ ਨਾਲ ਗੱਲਾਂ ਕਰਦਾ ਹੈ, ਤੋ ਇਹ ਦਿਲਚਸਪ ਹੈ। ਭਾਵੇਂ ਇਹਦੇ ਵਿੱਚ ਗੁਰਦਿਆਲ ਸਿੰਘ ਉਹਨਾਂ ਨੇ ਜਿਹੜਾ ਜਿਵੇਂ ਇੱਕ ਸਫ਼ਰਨਾਮਾ ਲੇਖਕ ਨੂੰ ਹੁੰਦਾ ਕਿ ਉਹ ਤੁਹਾਨੂੰ ਉਸ ਮੁਲਕ ਦੀ ਨਾਲ ਦੀ ਨਾਲ ਸੈਰ ਕਰਾਵੇ, ਉਹਨਾਂ ਨੇ ਉਹ ਸੈਰ ਤਾਂ ਬਹੁਤ ਘੱਟ ਕਰਾਈ ਹੈ, ਲੇਕਿਨ ਇਹਦੇ ਵਿੱਚ ਉਹਨਾਂ ਦੀ ਜਿਹੜੀ ਸ਼ਖਸੀਅਤ ਦਾ ਪ੍ਰਗਟਾਅ ਹੈ ਉਹ ਕਾਫੀ ਹੋਇਆ। ਸੋ ਕਿਸ ਤਰ੍ਹਾਂ ਉਹ ਥਿੰਕ ਕਰਦੇ ਸੀ, ਕਿਸ ਤਰ੍ਹਾਂ ਉਹ ਸੋਚਦੇ ਸੀ, ਕਿਸ ਤਰ੍ਹਾਂ ਉਹਨਾਂ ਦਾ ਆਲਾ ਦੁਆਲਾ ਵੇਖਣ ਦਾ ਨਜ਼ਰੀਆ ਸੀ। ਸੋ ਮੈਨੂੰ ਇਹ ਚੰਗਾ ਲੱਗਿਆ ਅਤੇ ਇਹਦੇ 'ਤੇ ਮੈਂ ਕਾਫੀ ਗੱਲ ਵੀ ਕਰ ਸਕਦਾ ਕਿ ਇੱਕ ਐਜ ਏ ਸਫ਼ਰਨਾਮਾ ਇਹ ਕਿੰਨਾ ਕੁ ਉਹ ਹੈ ਅਤੇ ਜਾਂ ਉਹਨਾਂ ਦਾ ਜਿਹੜਾ ਆਪਣਾ ਆਪ ਨੂੰ ਬਿਆਨ ਕਰਨ ਦਾ ਤਰੀਕਾ ਤਾਂ ਉਹ ਕਿਸ ਤਰ੍ਹਾਂ ਦਾ ਹੈਗਾ। ਸੋ ਲੇਕਿਨ ਤੁਸੀਂ ਪੜ੍ਹਿਓ ਜ਼ਰੂਰ ਇਹ ਲੈਨਨ ਅਤੇ ਹਿਟਲਰ ਦੇ ਦੇਸ਼ ਵਿੱਚ, ਇਹ ਛੋਟਾ ਜਿਹਾ ਸਫ਼ਰਨਾਮਾ ਮਤਲਬ ਪੜ੍ਹਨ ਵਾਲਾ ਹੈ। ਸੋ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਮੈਂ ਇੱਕ ਅਮਰੀਕਾ ਦਾ ਸਫ਼ਰਨਾਮਾ ਪੜ੍ਹਿਆ ਸੀ, ਸੱਚੋ ਸੱਚ, ਨਰਿੰਦਰ ਸਿੰਘ ਕਪੂਰ ਦਾ। ਤੋ ਇਹ ਜਿਹੜਾ ਹੈਗਾ ਨਰਿੰਦਰ ਸਿੰਘ ਕਪੂਰ ਬਹੁਤ ਅੱਛੇ ਲੇਖ ਲਿਖਦੇ ਨੇ ਅਤੇ ਉਹਨਾਂ ਦੀਆਂ ਕਿਤਾਬਾਂ ਅੱਜ ਕੱਲ੍ਹ ਬੜੀਆਂ ਪਾਪੂਲਰ ਨੇ, ਮਤਲਬ ਜਿੱਦਾਂ ਵਿਚਾਰ ਆਪਣੇ ਦਿੰਦੇ ਨੇ, ਲੇਕਿਨ ਉਹ ਵੀ ਕਿਵੇਂ ਦੁਨੀਆ ਨੂੰ ਦੇਖਦੇ ਨੇ, ਕਿਉਂਕਿ ਟਰੈਵਲਾਂ 'ਤੇ ਤਾਂ ਮੈਂ ਵੀ ਜਾਂਦਾ, ਯਾਤਰਾਵਾਂ 'ਤੇ ਮੈਂ ਵੀ ਜਾਂਦਾ, ਜਦੋਂ ਇੱਕ ਯਾਤਰੂ ਕਿਸੇ ਹੋਰ ਯਾਤਰੂ ਦੀ ਨਜ਼ਰ ਨਾਲ ਦੁਨੀਆ ਨੂੰ ਦੇਖਦਾ ਤਾਂ ਤੁਹਾਨੂੰ ਕਈ ਗੱਲਾਂ ਦਾ ਨਵੀਆਂ ਪਤਾ ਲੱਗਦਾ ਵੀ ਅੱਛਾ, ਇੱਕ ਆਹ ਵਿੰਡੋ ਵੀ ਹੈਗੀ, ਇੱਦਾਂ ਵੀ ਲੋਕਾਂ ਨੂੰ ਦੇਖਿਆ ਜਾ ਸਕਦਾ, ਇੱਦਾਂ ਵੀ ਕਿਸੇ ਸੱਭਿਆਚਾਰ ਨੂੰ ਜਾਣਿਆ ਜਾ ਸਕਦਾ। ਸੋ ਨਰਿੰਦਰ ਸਿੰਘ ਕਪੂਰ ਜਦੋਂ ਇਸ ਤਰ੍ਹਾਂ ਦੀ ਤੁਲਨਾ ਕਰਦੇ ਆ ਭਾਰਤ ਨਾਲ ਜਾਂ ਉੱਥੋਂ ਦੇ ਸੱਭਿਆਚਾਰ ਦੀਆਂ ਉਹ ਚੀਜ਼ਾਂ ਦਿਖਾਉਂਦੇ ਆ, ਲੋਕਾਂ ਦਾ ਜੀਵਨ ਦਿਖਾਉਂਦੇ ਆ, ਤਾਂ ਤੁਹਾਨੂੰ ਵਧੀਆ ਲੱਗਦਾ। ਸਫ਼ਰਨਾਮਾ ਮੇਰੀ ਮਨਪਸੰਦ ਵਿਧਾ ਹੈ ਅਤੇ ਮੈਨੂੰ ਚੰਗੀ ਲੱਗਦੀ ਹੈ। ਅਤੇ ਦੂਸਰਾ ਆਪਾਂ ਗੱਲ ਕਰਦੇ ਹਾਂ ਅਗਲੀਆਂ ਕਿਤਾਬਾਂ ਦੀ, ਤਾਂ ਉਹ ਗੱਲ ਮੈਂ ਕਰੂੰਗਾ ਖੁਸ਼ਵੰਤ ਸਿੰਘ ਦੀ। ਖੁਸ਼ਵੰਤ ਸਿੰਘ ਦੇ ਵਿੱਚ ਲੱਖ ਐਬ ਹੋ ਸਕਦੇ ਨੇ। ਕਈ ਵਾਰ ਅਸੀਂ ਸਿੱਖ ਧਰਮ ਨੂੰ ਲੈ ਕੇ ਜਾਂ ਭਿੰਡਰਾਂ ਵਾਲੇ 'ਤੇ ਕੀਤੀਆਂ ਟਿੱਪਣੀਆਂ ਨੂੰ ਲੈ ਕੇ ਜਾਂ ਇੰਦਰਾ ਗਾਂਧੀ 'ਤੇ ਕੀਤੀਆਂ ਟਿੱਪਣੀਆਂ ਨੂੰ ਲੈ ਕੇ ਅਸੀਂ ਬੰਦੇ ਬਾਰੇ ਮਤਲਬ ਇੱਕ ਪਾਸੜ ਰਾਏ ਬਣਾ ਲੈਂਦੇ ਹਾਂ ਕਿ ਲੈ ਜੀ ਇਹ ਤਾਂ ਬੰਦਾ ਫਲਾਣੇ ਬੰਦੇ ਦੇ ਵਿਰੁੱਧ ਹੈ, ਇਹ ਤਾਂ ਬੰਦਾ ਜੀ ਫਲਾਣੇ ਬੰਦੇ ਦੇ ਵਿਰੁੱਧ ਹੈ। ਲੇਕਿਨ ਬੇਬਾਕੀ ਨਾਲ ਜਿਹੜੀ ਗੱਲ ਕਰਨਾ ਨਾ, ਉਹ ਖੁਸ਼ਵੰਤ ਸਿੰਘ ਦੇ ਹਿੱਸੇ ਆਇਆ। ਅਤੇ ਐਡੇ ਵੱਡੇ ਪ੍ਰਾਈਮ ਮਿਨਿਸਟਰ ਨੂੰ ਵੀ ਵੰਗਾਰ ਦੇਣਾ, ਮਤਲਬ ਵੱਡੇ ਬੰਦਿਆਂ ਨੂੰ, ਮਤਲਬ ਜਿੱਦਾਂ ਟੈਰਰਿਜ਼ਮ ਦਾ ਦੌਰ ਸੀ ਤਾਂ ਉਦੋਂ ਵੀ ਖੁੱਲ੍ਹ ਕੇ ਗੱਲ ਕਰ ਦੇਣੀ ਬਿਨਾਂ ਕਿਸੇ ਡਰ ਡੁੱਕਰ ਤੋਂ। ਅਤੇ ਵੱਡੇ ਗੁਰਦੇ ਦੀ ਗੱਲ ਹੁੰਦੀ ਹੈ, ਨਹੀਂ ਤਾਂ ਅੱਜ ਕੱਲ੍ਹ ਤਾਂ ਲੇਖਕ ਕਹਿੰਦਾ ਯਾਰ ਮੈਂ ਕੀ ਲੈਣਾ, ਛੱਡ ਪਰੇ, ਕਾਹਨੂੰ ਕਿਸੇ ਪੰਗੇ 'ਚ ਪੈਣਾ, ਅਤੇ ਉਹ ਗੱਲ ਹੀ ਨਹੀਂ ਕਰਦਾ ਹੈਗਾ। ਜਿਵੇਂ ਹੁਣ ਆਪਾਂ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ, ਪਹਿਲਾਂ ਆਪਾਂ ਗੱਲ ਕੀਤੀ ਸੀ ਪੋਡਕਾਸਟ ਦੇ ਵੀ ਪੰਜਾਬ ਦੇ ਵਿੱਚ ਨਸਲਵਾਦ ਚੱਲ ਰਿਹਾ, ਲੇਕਿਨ ਸਾਡੇ ਲੇਖਕਾਂ ਦੀ ਹਿੰਮਤ ਨਹੀਂ ਹੈਗੀ ਕਿ ਖੁੱਲ੍ਹ ਕੇ ਗੱਲ ਕਹਿ ਦੇਣ ਤਾਂ ਕਿ ਲੋਕ ਉਹਨਾਂ ਦੇ ਖਿਲਾਫ ਕਮੈਂਟ ਨਾ ਲਿਖਣ ਲੱਗ ਜਾਣ, ਤਾਂ ਲੋਕ ਉਹਨਾਂ ਦੇ ਫੈਮਿਲੀ ਦੇ ਪਰਦੇ ਨਾ ਫਰੋਲਣ ਲੱਗ ਜਾਣ ਜਾਂ ਉਹਨਾਂ ਨੂੰ ਲੋਕ ਕਿਤੇ ਘੇਰ ਕੇ ਕੁੱਟ ਹੀ ਨਾ ਦੇਣ। ਸੋ ਅਸੀਂ ਡਰ ਜਾਂਦੇ ਹਾਂ। ਅਤੇ ਇਹ ਬੇਬਾਕੀ ਨਾਲ ਗੱਲ ਕਰਦਾ ਹੈ। ਬਾਕੀ ਇਹ ਹੈਗਾ ਵੀ ਜੇ ਕੋਈ ਲੇਖਕ ਇੰਨਾ ਮਸ਼ਹੂਰ ਹੈ ਤਾਂ ਉਹਦੇ ਪਿੱਛੇ ਕੋਈ ਨਾ ਕੋਈ ਗੱਲ ਤਾਂ ਹੋਊਗੀ। ਯਾਰ ਮੈਂ ਦੇਖਿਆ ਕਿ ਉਹਨਾਂ ਦਾ ਜਿਹੜਾ ਭਾਸ਼ਾ 'ਤੇ ਬੜਾ ਕੰਟਰੋਲ ਹੈ, ਉਹਨਾਂ ਦਾ ਜਿਹੜਾ ਉਹ ਮਤਲਬ ਜਿਸ ਤਰ੍ਹਾਂ ਫਿਕਰਿਆਂ ਦੇ ਵਿੱਚ ਗੱਲ ਨੂੰ ਬਿਆਨ ਕਰਦੇ ਨੇ ਅਤੇ ਉਹਨਾਂ ਦੀ ਜਿਹੜੀ ਭਾਸ਼ਾ ਹੈ, ਉਹਨਾਂ ਦੀ ਜੇ ਉਹ ਇੱਦਾਂ ਤੁਹਾਨੂੰ ਬੰਨ੍ਹ ਕੇ ਬਿਠਾ ਲੈਂਦੀ ਹੈ। ਹਾਲਾਂਕਿ ਜਿਹੜੀ ਆਹ ਕਿਤਾਬ ਹੈ ਜਿਹੜੀ ਮੈਂ ਇਹਨਾਂ ਦੀ ਪੜ੍ਹੀ, ਸੈਕਸ, ਸਕਾਚ ਅਤੇ ਸਕਾਲਰਸ਼ਿਪ, ਇਹ ਕਿਤਾਬ ਹੁਣ ਨਾਂ ਤੋਂ ਬੜਾ ਅਜੀਬ ਲੱਗਦਾ ਹੈ ਅਤੇ ਕਈ ਵਾਰ ਬੰਦਾ ਜੇ ਕੋਈ ਤੁਸੀਂ ਬੱਸ 'ਚ ਬੈਠੇ ਪੜ੍ਹਦੇ ਹੋ ਜਾਂ ਤੁਸੀਂ ਤੁਹਾਡੇ ਘਰੇ ਟੇਬਲ 'ਤੇ ਪਈ ਹੋਵੇ ਤਾਂ ਅਗਲੇ ਨੂੰ ਲੱਗਦਾ ਯਾਰ ਇਹ ਸੈਕਸ, ਸ਼ਰਾਬ, ਸਕਾਲਰਸ਼ਿਪ ਵੀ ਇਹ ਕਿੱਦਾਂ ਦੀ ਕਿਤਾਬ ਹੋਊਗੀ, ਸ਼ਾਇਦ ਗੰਦੀ ਹੋਵੇ, ਅਸੀਂ ਟਾਈਟਲ ਦੇਖ ਕੇ ਕਹਿ ਦਿੰਦੇ ਹਾਂ, ਲੇਕਿਨ ਜਦੋਂ ਤੁਸੀਂ ਕਿਤਾਬ ਨੂੰ ਪੜ੍ਹਦੇ ਹੋ ਨਾ ਤਾਂ ਫਿਰ ਤੁਹਾਡੀਆਂ ਇਹ ਉਹ ਮਾਨਸਿਕ ਪਰਤਾਂ ਫਰੋਲਦੀ ਹੈ ਕਿਤਾਬ, ਠੀਕ ਹੈ। ਅਤੇ ਉਹ ਤੁਹਾਨੂੰ ਖੁਸ਼ਵੰਤ ਸਿੰਘ ਬਾਰੇ ਮਤਲਬ ਅੰਦਰੋਂ ਉਹ ਚੀਜ਼ਾਂ ਪਤਾ ਲੱਗਦੀਆਂ ਨੇ ਅਤੇ ਜਿਹੜੀਆਂ ਤੁਸੀਂ ਕਦੇ ਸੁਣੀਆਂ ਨਹੀਂ ਹੁੰਦੀਆਂ। ਸੋ ਇਹ ਕਿਤਾਬ ਬੜੀ ਬੜੀ ਦਿਲਚਸਪ ਮੈਨੂੰ ਲੱਗੀ ਅਤੇ ਮੈਂ ਜਿੱਦਾਂ ਕੰਟੀਨਿਊ ਪੜ੍ਹਦਾ ਰਿਹਾ। ਅਤੇ ਇਸ ਤੋਂ ਪਹਿਲਾਂ ਮੈਂ ਉਹਨਾਂ ਦੀ ਇੱਕ ਹੋਰ ਕਿਤਾਬ ਇਸੇ ਮਹੀਨੇ ਪੜ੍ਹੀ ਸੀ, ਉਹ ਸੀਗੀ ਰੰਨਾਂ ਵਿੱਚ ਧੰਨਾ। ਇਹ ਵੀ ਬਹੁਤ ਕਮਾਲ ਦੀ ਕਿਤਾਬ ਹੈ। ਇਹ ਜਿਹੜੀ ਕਿਤਾਬ ਦਾ ਮੈਨੂੰ ਗੱਲ ਚੰਗੀ ਲੱਗੀ ਨਾ, ਇਹ ਹੈਗਾ ਸਾਡੇ ਰਿਲੇਸ਼ਨਸ਼ਿਪ। ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਹੁਣ ਅੱਜ ਦੇ ਬੱਚੇ ਵਿਆਹ ਨਹੀਂ ਕਰਾਉਂਦੇ, ਕਿਉਂ ਕਰਾਉਣ? ਅਤੇ ਵਿਆਹ ਸਾਡੇ ਹੈ ਕੀ? ਅਸੀਂ ਰਿਸ਼ਤੇ ਨਾਤੇ ਕਿਵੇਂ ਜਿਉਂਦੇ ਹਾਂ, ਇੱਕ ਦੂਜੇ ਨੂੰ ਦਬਾ ਕੇ ਰੱਖਣਾ, ਲੋਕਾਂ ਸਾਹਮਣੇ ਮਤਲਬ ਸ਼ੋਅ ਪੀਸ ਬਣਾ ਕੇ ਪੇਸ਼ ਕਰਨਾ ਆਪਣੀਆਂ ਪਤਨੀਆਂ ਨੂੰ ਜਾਂ ਆਪਣੇ ਪਤੀ ਨੂੰ ਇਹ ਦਿਖਾਉਣਾ ਜੀ ਕਿ ਇਹ ਤਾਂ ਮੇਰੇ ਪੂਰੇ ਕਾਬੂ 'ਚ ਹੈ, ਜਾਂ ਉਹਦੇ ਲੜਕੀ ਦੇ ਮਾਂ ਬਾਪ ਵੱਲੋਂ ਕਹਿਣਾ ਕਿ ਕੁੜੀ ਦੀ ਸਾਡੀ ਪੂਰੀ ਚੱਲਦੀ ਹੈ, ਕਿਆ ਮਜਾਲ ਹੈ ਕਿ ਉਹਦਾ ਹਸਬੈਂਡ ਉਹਦੇ ਮੂਹਰੇ ਬੋਲ ਦੇਵੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ, ਇੱਕ ਦੂਜੇ ਨੂੰ ਨੀਵਾਂ ਦਿਖਾਉਣਾ, ਕਾਬੂ 'ਚ ਰੱਖਣਾ, ਕੀ ਇਹ ਵਿਆਹ ਹੁੰਦਾ? ਸੋ ਇਹ ਵਿਆਹ ਜਦੋਂ ਇਹ ਵਿਆਹ ਟੁੱਟ ਜਾਂਦੇ ਨੇ ਤਾਂ ਬੱਚੇ ਕਿਸ ਤਰ੍ਹਾਂ ਸਫਰ ਕਰਦੇ ਨੇ, ਜਾਂ ਫਿਰ ਅਸਲ ਦੇ ਵਿੱਚ ਜਿਹੜੀ ਰਿਲੇਸ਼ਨਸ਼ਿਪ ਕੀ ਹੈ ਅਤੇ ਬੰਦਾ ਮਤਲਬ ਕੀ ਉਹਦੇ ਲਈ ਕੋਈ ਧਾਰਮਿਕ ਰਸਮ ਜ਼ਰੂਰੀ ਹੁੰਦੀ ਹੈ, ਕੀ ਉਹਦੇ ਲਈ ਕੋਈ ਸਮਾਜਿਕ ਪ੍ਰਵਾਨਗੀ ਲੈਣੀ ਜ਼ਰੂਰੀ ਹੁੰਦੀ ਹੈ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ, ਤੁਹਾਨੂੰ ਜਦੋਂ ਤੁਸੀਂ ਇਹ ਪੜ੍ਹੋਗੇ ਨਾ, ਤੁਹਾਨੂੰ ਜਿਹੜੇ ਮਨ ਦੇ ਮਤਲਬ ਜਿਵੇਂ ਤੁਹਾਡੇ ਜਿੱਦਾਂ ਹੁਣ ਇੱਕ ਬੰਦੇ ਦੀ ਆਜ਼ਾਦੀ ਹੈ, ਠੀਕ ਆ, ਹੁਣ ਇੱਕ ਬੰਦਾ ਆ ਕੇ ਘਰੇ ਮਤਲਬ ਬਹੁਤ ਥੱਕਿਆ ਹੋਇਆ, ਫਰਜ਼ ਕੀਤਾ ਸੋਫੇ 'ਤੇ ਉਹ ਆ ਕੇ ਇੱਕ ਛੋਟੀ ਜਿਹੀ ਡਰਿੰਕ ਲੈਣਾ ਚਾਹੁੰਦਾ ਜਾਂ ਥੋੜ੍ਹਾ ਜਿਹਾ ਕੋਈ TV programme ਦੇਖਣਾ ਚਾਹੁੰਦਾ, ਲੇਕਿਨ ਵਾਈਫ ਨੂੰ ਉਹ ਪਸੰਦ ਨਹੀਂ ਵੀ ਲਓ ਜੀ ਆ ਗਿਆ, ਹੁਣ ਤੁਸੀਂ ਫਿਰ ਡਰਿੰਕ ਲੈ ਕੇ ਬਹਿ ਗਏ, ਲੈ ਹੁਣ ਤੁਸੀਂ TV ਲਾ ਲਓਗੇ, ਹੁਣ ਤੁਸੀਂ ਕੁਛ ਹੋਰ ਕਰ ਲਓ, ਤੁਸੀਂ ਐਂ ਕਰ ਲਓ, ਪਰ ਤੁਹਾਨੂੰ ਆਜ਼ਾਦੀ ਨਾਲ ਕੁਛ ਵੀ ਨਾ ਕਰਨ ਦੇਣਾ। ਕੀ ਇਹ ਰਿਸ਼ਤੇ ਹੁੰਦੇ ਨੇ?
ਅਤੇ ਜਾਂ ਅਸੀਂ ਇੱਕ ਦੂਜੇ ਨੂੰ ਬਿਲਕੁਲ ਸਪੇਸ ਨਹੀਂ ਛੱਡਦੇ, ਚਾਹੁੰਦੇ ਹਾਂ ਕਿ ਜਿੱਦਾਂ ਮੈਂ ਸੋਚਦਾ ਤੂੰ ਉੱਦਾਂ ਹੀ ਜਿਉਂ। ਬੰਦਾ ਵੀ ਇਹ ਚਾਹੁੰਦਾ ਕਿ ਮੇਰੀ ਪਤਨੀ ਉੱਦਾਂ ਜਾਵੇ ਅਤੇ ਪਤਨੀ ਵੀ ਉੱਦਾਂ ਚਾਹੁੰਦੀ ਹੈ ਕਿ ਮੇਰਾ ਹਸਬੈਂਡ ਜੋ ਕੁਛ ਮੈਂ ਕਹਾਂ ਉਹੀ ਕਹੇ ਕਰੇ, ਜਿੱਥੇ ਮੈਂ ਜਾਣ ਨੂੰ ਕਹਾਂ ਉੱਥੇ ਜਾਵੇ, ਜਿੱਥੇ ਜੋ ਮੈਂ ਖਾਣ ਨੂੰ ਕਹਾਂ ਉਹ ਖਾਵੇ। ਅਤੇ ਕਈ ਤਾਂ ਮੈਂ ਇੱਥੋਂ ਤੱਕ ਦੇਖੇ ਨੇ, ਮੇਰਾ ਇੱਕ ਫਰੈਂਡ ਹੈ, ਮਤਲਬ ਉਹ ਘਰੋਂ ਬਾਹਰ ਵੀ ਹੋਊਗਾ ਤਾਂ ਉਹ ਉੱਥੇ ਵੀ ਇਹ ਗੱਲ ਕਰੀ ਜਾਊਗੀ, ਮੇਰੀ ਵਾਈਫ ਆਹ ਚੀਜ਼ ਨਹੀਂ ਲਾਈਕ ਕਰਦੀ, ਮੇਰੀ ਵਾਈਫ ਆਹ ਚੀਜ਼ ਨਹੀਂ ਲਾਈਕ ਕਰਦੀ। ਉਹ ਉਹਦਾ ਜਿਹੜਾ ਟਿਫਨ ਵੀ ਬੰਨ੍ਹਦੀ ਹੈ, ਉਹਦੇ ਵਿੱਚ ਵੀ ਕੀ ਪਾਉਣਾ ਕੀ ਨਹੀਂ ਪਾਉਣਾ ਵਾਈਫ ਦੀ ਮਰਜ਼ੀ ਹੁੰਦੀ ਹੈ। ਹਾਲਾਂਕਿ ਉਹ ਬੰਦੇ ਨੂੰ ਨਾ ਕੋਈ ਮਤਲਬ ਜਿਵੇਂ ਡਾਇਬੀਟੀ ਹੈਗੀ ਆ, ਨਾ ਉਹਦਾ ਕੋਈ ਕੋਲੈਸਟਰੋਲ ਹੈ, ਉਹਨੂੰ ਕਿਤੇ ਮਤਲਬ ਕੋਈ ਠੰਡੀ ਚੀਜ਼ ਨਹੀਂ ਨੇੜੇ ਲੱਗਣ ਦੇਣੀ, ਉਹਨੂੰ ਕੋਈ ਮਤਲਬ ਜਿੱਦਾਂ ਸ਼ੂਗਰ ਨਹੀਂ ਨੇੜੇ ਲੱਗਣ ਦੇਣੀ। ਮੈਂ ਨਹੀਂ ਕਹਿੰਦਾ ਵੀ ਖਾਣੀਆਂ ਨੇ ਜਿਹੜੀਆਂ ਉਹ ਬਹੁਤੀਆਂ ਚੰਗੀਆਂ ਨੇ, ਲੇਕਿਨ ਯਾਰ ਜੇ ਕਿਸੇ ਬੰਦੇ ਦਾ ਦਿਲ ਕਰਦਾ ਉਹਨੂੰ ਆਪਣੀ ਮਰਜ਼ੀ ਦਾ ਕੁਛ ਤਾਂ ਕਰ ਦੇ ਦਿਓ ਨਾ। ਸੋ ਫਿਰ ਅੱਜ ਇਹ ਸਾਡੇ ਬੱਚੇ ਕਹਿੰਦੇ ਨੇ ਕਿ ਅਸੀਂ ਵਿਆਹ ਨਹੀਂ ਕਰਨਾ। ਵਿਆਹ ਕਾਹਦੇ ਲਈ ਕਰੀਏ? ਵੀ ਜੇ ਵਿਆਹ ਜੋ ਉਹਨਾਂ ਨੇ ਆਪਣੇ ਮਾਂ ਬਾਪ ਨੂੰ ਕਰਦਿਆਂ ਦੇਖਿਆ, ਸਾਰੀ ਉਮਰ ਲੜਦਿਆਂ ਨੂੰ ਦੇਖਿਆ, ਇੱਕ ਦੂਜੇ ਨੂੰ ਨੀਵਾਂ ਦਿਖਾਉਂਦਿਆਂ ਨੂੰ ਦੇਖਿਆ ਅਤੇ ਜਾਂ ਕੰਟਰੋਲ ਕਰਦਿਆਂ ਨੂੰ ਦੇਖਿਆ, ਬੰਦੇ ਨੂੰ ਕਿਤੇ ਬਾਹਰ ਨਹੀਂ ਜਾਣਾ, ਘਰ ਦੀ ਕੈਦ ਤੋਂ ਨਿਕਲਣੇ ਨਹੀਂ ਦੇਣਾ, ਨਾ ਉਹ ਕਿਤੇ ਦੋ ਚਾਰ ਫਰੈਂਡਾਂ 'ਚ ਜਾ ਸਕੇ, ਨਾ ਉਹ ਆਪਣੀ ਮਰਜ਼ੀ ਨਾਲ ਕਿਸੇ ਬਾਰ 'ਚ ਬੈਠ ਸਕੇ, ਨਾ ਉਹ ਕਿਤੇ ਹੋਰ ਜਾ ਸਕੇ, ਪਿੱਛੇ ਉਹਨੂੰ ਫੋਨ 'ਤੇ ਫੋਨ ਕਰੀ ਜਾਣਾ ਕਿ ਤੂੰ ਆਇਆ ਨਹੀਂ, ਤੂੰ ਆਇਆ ਨਹੀਂ। ਤਾਂ ਉਹ ਫਿਰ ਬੰਦਾ ਕਹਿੰਦਾ ਵੀ ਜੇ ਇੱਦਾਂ ਦੀ ਗੁਲਾਮੀਓਂ ਵਿਆਹ ਹੁੰਦਾ ਤਾਂ ਫਿਰ ਅਸੀਂ ਕਾਹਦੇ ਲਈ ਕਰਾਈਏ। ਸੋ ਇੰਗਲੈਂਡ ਦੇ ਵਿੱਚ ਅਤੇ ਬੱਚਿਆਂ ਨੇ ਵਿਆਹ ਕਰਾਉਣਾ ਛੱਡਤਾ। ਉਹ ਕਹਿੰਦੇ ਵੀ ਜੇ ਸਾਨੂੰ ਔਰਤ ਦੀ ਲੋੜ ਹੋਊਗੀ, ਸਾਨੂੰ ਸੰਬੰਧਾਂ ਦੀ ਲੋੜ ਹੋਊ, ਚੰਗੇ ਦੋਸਤ ਦੀ ਲੋੜ ਹੋਊ, ਅਸੀਂ ਵਕਤੀ ਤੌਰ 'ਤੇ ਬਣਾ ਲਾਂਗੇ, ਕੋਈ ਰਿਟਨ ਕੰਟਰੈਕਟ ਨਹੀਂ ਵੀ ਹਾਂ ਮਰੇ ਤੋਂ ਬਾਅਦ ਤੇਰੀ ਲਾਸ਼ ਹੀ ਨਿਕਲਣੀ ਚਾਹੀਦੀ ਹੈ ਔਰਤ ਨੂੰ ਕਹਿਣਾ ਇੱਥੋਂ, ਅਤੇ ਨਹੀਂ ਤੂੰ ਘਰ ਨਹੀਂ ਆ ਸਕਦੀ, ਪੇਕੇ ਘਰ ਵੀ ਨਹੀਂ ਆ ਸਕਦੀ, ਠੀਕ ਹੈ, ਚਾਹੇ ਉਹ ਤੈਨੂੰ ਬੋਲਣ ਦੇਵੇ ਸਾਡੇ ਨਾਲ, ਚਾਹੇ ਨਾ ਦੇਵੇ। ਇਹ ਤਾਂ ਫਿਰ ਇੱਕ ਗੁਲਾਮੀ ਹੈ ਨਾ, ਇਹ ਤਾਂ ਇੱਕ ਗੁਲਾਮੀ ਹੋ ਗਈ ਨਾ। ਅਤੇ ਇਹ ਹੁਣ ਬੱਚੇ ਇਸ ਤਰ੍ਹਾਂ ਦੀ ਗੁਲਾਮੀ ਜਿਹੜਾ ਅੱਜ ਦਾ ਯੁੱਗ ਆ ਉਹ 'ਚ ਕਰਨ ਲਈ ਤਿਆਰ ਨਹੀਂ, ਠੀਕ ਹੈ। ਉਹ ਕਹਿੰਦੇ ਨੇ ਵੀ ਤੁਸੀਂ ਇਕੱਠੇ ਰਹੋ, ਅਪਾਰਟਮੈਂਟ ਲੈ ਲਓ, ਘਰ ਲੈ ਲਓ, ਕਿਸੇ ਔਰਤ ਨੂੰ ਆਪਣੀ ਦੋਸਤ ਬਣਾ ਲਓ, ਉਹ ਤੁਹਾਡੇ ਨਾਲ 6 ਮਹੀਨੇ ਰਹਿੰਦੀ ਹੈ, 6 ਸਾਲ ਰਹਿੰਦੀ ਹੈ, 10 ਸਾਲ ਰਹਿੰਦੀ ਹੈ, ਜਿੰਨਾ ਚਿਰ ਤੁਹਾਡੀ ਬਣਦੀ ਹੈ, ਇੱਕ ਦੂਸਰੇ ਨੂੰ ਪੂਰੀ ਸਪੇਸ ਦੇ ਕੇ ਆਪਣੀ ਮਰਜ਼ੀ ਕਰਕੇ ਤੁਸੀਂ ਬਿਤਾਓ, ਤੁਸੀਂ ਇੱਕ ਚੰਗੇ ਦੋਸਤਾਂ ਵਾਂਗੂ ਰਹੋ। ਜਿੱਦਾਂ ਤੁਹਾਡੀ ਨਹੀਂ ਬਣਦੀ ਤਾਂ ਗੱਲ ਖਤਮ, ਫਿਰ ਕੋਈ ਹੋਰ ਲੱਭ ਲਓ, ਨਵਾਂ ਵਸਾ ਲਓ, ਠੀਕ ਹੈ। ਅਤੇ ਭਾਵੇਂ ਚਿਰ ਸਥਾਈ ਨਹੀਂ ਹੋਊਗਾ, ਰਿਲੇਸ਼ਨ ਚਿਰ ਸਥਾਈ ਨਹੀਂ ਹੋਣਗੇ, ਪਰ ਇੱਕ ਜਿਹੜੀ ਤੁਹਾਡੀ ਆਪਣੀ ਮਾਨਸਿਕ ਆਜ਼ਾਦੀ ਆ ਤਾਂ ਉਹਦੇ ਵਿੱਚ ਕੋਈ ਵਿਘਨ ਨਹੀਂ ਪਊਗਾ। ਅੱਜ ਕੱਲ੍ਹ ਨਿਆਣਿਆਂ ਨੂੰ ਤਾਂ ਸਿਖਾਇਆ ਇਹੀ ਜਾਂਦਾ ਕਿ it's your own life, ਠੀਕ, ਅਤੇ ਇਹਦੇ 'ਚ ਕਿਸੇ ਦੀ ਦਖਲ ਅੰਦਾਜ਼ੀ ਨਹੀਂ ਹੋਣੀ ਚਾਹੀਦੀ। ਸੋ ਨਿਆਣੇ ਇਸ ਤਰ੍ਹਾਂ ਦਾ ਜੀਵਨ ਹੈ ਜਿਹੜਾ ਉਹ ਚਾਹੁੰਦੇ ਨੇ। ਸੋ ਇਹ ਜਿਹੜੀਆਂ ਕਿਤਾਬਾਂ ਨੇ ਤੁਹਾਨੂੰ ਇਹ ਜੀਵਨ ਦੇ ਵੱਖੋ ਵੱਖਰੇ ਭੇਦ ਨੇ ਜਿਹੜੀਆਂ ਸਿਖਾਉਂਦੀਆਂ ਨੇ, ਤੁਹਾਡੀ ਮਾਨਸਿਕਤਾ ਨੂੰ ਸਮੇਂ ਦੇ ਹਾਣ ਦਾ ਬਣਾਉਂਦੀਆਂ ਨੇ। ਅਤੇ ਦੁੱਖ ਇਸ ਗੱਲ ਦਾ ਹੁੰਦਾ ਹੈ ਕਿ ਅਸੀਂ ਅੱਜ 21ਵੀਂ ਸਦੀ ਵਿੱਚ ਰਹਿੰਦੇ ਹੋਏ 16ਵੀਂ ਸਦੀ ਵਾਂਗ ਜੀ ਰਹੇ ਹਾਂ ਅਤੇ ਬੱਚਿਆਂ ਨੂੰ ਵੀ ਉਸੇ ਤਰ੍ਹਾਂ ਮਜਬੂਰ ਕਰ ਰਹੇ ਹਾਂ। ਮੈਂ ਇੱਥੇ ਦੇਖਿਆ ਬੱਚਿਆਂ ਨੂੰ ਪਹਿਰਾਵਾ ਪਾਉਣ ਲਈ ਮਜਬੂਰ ਕੀਤਾ ਜਾਂਦਾ। ਉਹ ਪਹਿਰਾਵਾ ਜਿਹਦੇ ਵਿੱਚ ਜਾ ਕੇ ਸਕੂਲਾਂ ਦੇ ਵਿੱਚ ਉਹ ਮਜ਼ਾਕ ਦਾ ਪਾਤਰ ਬਣ ਜਾਂਦੀਆਂ ਨੇ, ਕੁੜੀਆਂ ਮਾਨਸਿਕ ਰੋਗੀ ਹੋ ਜਾਂਦੀਆਂ ਨੇ ਜਾਂ ਘਰੋਂ ਪਹਿਰਾਵਾ ਪਾ ਕੇ ਚਲੀ ਜਾਂਦੀਆਂ ਨੇ, ਉੱਥੇ ਲੋਕਰਾਂ ਦੇ ਵਿੱਚ ਕੋਈ ਹੋਰ ਸਕੂਲ ਦੇ ਹਿਸਾਬ ਨਾਲ ਕੱਪੜੇ ਰੱਖੇ ਨੇ, ਉੱਥੇ ਜਾ ਕੇ ਫਿਰ ਉਹ ਪਹਿਨਦੀਆਂ ਨੇ, ਤਾਂ ਫਿਰ ਘਰ ਆਇਆਂ 'ਤੇ ਕੁਟਾਪਾ ਪੈਂਦਾ। ਮਤਲਬ ਚਾਰ ਚਾਰ ਪੰਜ ਪੰਜ ਕਿਸਮ ਦੀ ਉਹ ਜਿਹੜੀ ਲਾਈਫ ਆ ਉਹ ਜਿਉਂਦੀਆਂ ਨੇ। ਘਰਾਂ 'ਚ ਕੁਛ ਹੋਰ, ਸਟੋਰਾਂ 'ਚ ਕੁਛ ਹੋਰ, ਸਕੂਲਾਂ 'ਚ ਕੁਛ ਹੋਰ, ਮਤਲਬ ਇੱਕ ਕਿਸਮ ਦੇ ਉਹ ਅਦਾਕਾਰ ਜਾਂ ਕਹਿ ਲਓ ਬਹਿਰੂਪੀਏ ਬਣ ਕੇ ਰਹਿ ਚੁੱਕੇ ਨੇ ਲੋਕ। ਸੋ ਇਸ ਤਰ੍ਹਾਂ ਦੀ ਲਾਈਫ ਅਸੀਂ ਬਣਾ ਛੱਡੀ ਆ। ਸੋ ਇਸੇ ਤਰ੍ਹਾਂ ਜਿਹੜੇ ਸਾਡੇ ਰਿਸ਼ਤੇ ਨਾਤੇ ਨੇ ਉਹ ਵੀ ਅਸੀਂ ਉਸੇ ਤਰ੍ਹਾਂ ਦੇ ਬਣਾ ਰੱਖੇ ਨੇ, ਠੀਕ ਹੈ। ਅਤੇ ਪੇਰੈਂਟਸ ਡਿਸਾਈਡ ਕਰਦੇ ਨੇ ਬੱਚੇ ਨੂੰ ਕਿੱਥੇ ਵਿਆਹੁਣਾ ਹੈ, ਕਿਹੜੀ ਜਾਤ 'ਚ ਵਿਆਹੁਣਾ, ਭਾਵੇਂ ਬੱਚੇ ਦਾ ਸਾਥੀ ਲੱਖ ਇੰਟੈਲੀਜੈਂਟ ਹੋਵੇ, ਇਮਾਨਦਾਰ ਹੋਵੇ ਅਤੇ ਕ੍ਰਾਈਮ ਨਾ ਕਰਦਾ ਹੋਵੇ, ਨਸ਼ਾ ਨਾ ਖਾਂਦਾ ਹੋਵੇ, ਲੇਕਿਨ ਉਹਦੀ ਜਾਤ ਡਿਫਰੈਂਟ ਹੋਵੇ, ਉਹਦਾ ਸੂਬਾ ਡਿਫਰੈਂਟ ਹੋਵੇ, ਤਾਂ ਪੇਰੈਂਟਸ ਨੂੰ ਬਹੁਤ ਵੱਡੀ ਪ੍ਰੋਬਲਮ ਹੋ ਜਾਂਦੀ ਹੈ। ਹਾਂ, ਆਪਣੇ ਧਰਮ ਜਾਤ ਦਾ ਬੰਦਾ ਚਾਹੇ ਉਹਨਾਂ ਦੀ ਕੁੜੀ ਨੂੰ ਕੁੱਟ-ਕੁੱਟ ਕੇ ਰੋਜ਼ ਸਜਾਈ ਰੱਖੇ, ਪੇਕੇ ਘਰ ਭਜਾਈ ਰੱਖੇ, ਉਹ ਹੋਣਾ ਚਾਹੀਦਾ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ 'ਚੋਂ ਨਿਕਲਣ ਦੇ ਲਈ ਮਤਲਬ ਜਿਵੇਂ ਹੁਣ ਤੁਸੀਂ ਜੇ ਅੱਜ ਉਹੀ ਜਿਹੜੇ ਜਗੀਰੂ ਰਿਸ਼ਤੇ ਵੀ ਜੋ ਕਬਜ਼ਾ, ਬੇਟੀ 'ਤੇ ਕਬਜ਼ਾ, ਪਤਨੀ 'ਤੇ ਕਬਜ਼ਾ, ਮਾਂ 'ਤੇ ਕਬਜ਼ਾ, ਉਹ ਜਿਹੜੇ ਨੇ ਜੋ ਅਸੀਂ ਅੱਜ ਵੀ ਜਿਉਂਦੇ ਨੇ ਤਾਂ ਉਹ ਅੱਜ ਦੇ ਸਮੇਂ 'ਚ ਸਾਡੇ ਫਿੱਟ ਨਹੀਂ ਆਉਣੇ। ਸੋ ਅਸੀਂ ਪਦਾਰਥਕ ਤਰੱਕੀ ਬਹੁਤ ਕਰ ਲਈ, ਘਰ ਵੱਡੇ ਵੱਡੇ ਲੈ ਲਏ, ਕਾਰਾਂ ਵੱਡੀਆਂ ਵੱਡੀਆਂ ਲੈ ਲਈਆਂ, ਲੋਕਾਂ ਨੂੰ ਦਿਖਾਵਾ ਕਰ ਲਿਆ, ਲੇਕਿਨ ਆਪਣੀ ਮਾਨਸਿਕਤਾ ਦਾ ਕੀ ਕਰਾਂਗੇ? ਜੇ ਅਸੀਂ ਗਿੱਠਮੁੱਠ ਹੀ ਰਹਿਣਾ ਨਾ, ਫਿਰ ਅੰਦਰੋਂ ਮਾਨਸਿਕਤਾ ਦਾ ਕੀ ਕਰਾਂਗੇ? ਕੀ ਤੁਹਾਡੀ ਸੋਚ ਵੀ ਸਮੇਂ ਦੇ ਹਾਣ ਦੀ ਹੋਈ? ਘਰ ਤਾਂ ਤੁਹਾਡਾ ਸਮੇਂ ਦੇ ਹਾਣ ਦਾ ਹੋ ਗਿਆ, ਗੱਡੀ ਵੀ ਤੁਸੀਂ ਸਮਾਜ ਦੇ ਬਰਾਬਰ ਦੀ ਲੈ ਲਈ, ਚੀਜ਼ਾਂ ਵਸਤਾਂ ਵੀ ਲੈ ਲਈਆਂ, ਬ੍ਰਾਂਡ ਨੇਮ ਵੀ ਪਾਉਣੇ ਸ਼ੁਰੂ ਕਰ ਦਿੱਤੇ, ਲੇਕਿਨ ਤੁਹਾਡੀ ਮਾਨਸਿਕਤਾ ਨੂੰ ਉੱਪਰ ਚੁੱਕਣ ਲਈ ਕੀ ਕੀਤਾ ਤੁਸੀਂ? ਕੀ ਤੁਹਾਡੀ ਮਾਨਸਿਕਤਾ ਸਮੇਂ ਦੇ ਹਾਣ ਦੀ ਹੈਗੀ ਹੈ? ਜੇ ਨਹੀਂ ਹੈਗੀ ਭਾਈ, ਫਿਰ ਤੁਸੀਂ ਜੋ ਕੁਛ ਮਰਜ਼ੀ ਪਾਈ ਜਾਓ, ਤੁਹਾਡੇ ਚੋਂ ਪਛੜਾਪਣ ਵੀ ਉਹੀ ਰਹੂਗਾ, ਤੁਸੀਂ ਨਸਲਵਾਦੀ ਵੀ ਰਹੋਗੇ, ਪਛੜੇਪਣ ਵਾਲੇ ਵੀ ਰਹੋਗੇ, ਤੁਸੀਂ ਉਹੀ ਕਬੀਲਾ ਯੁੱਗ ਦੇ ਪਾਤਰ ਬਣ ਕੇ ਰਹੋਗੇ। ਸੋ ਇਹ ਚੀਜ਼ਾਂ ਦੋਸਤੋ ਸਮਝਣ ਦੀ ਲੋੜ ਹੈ। ਸੋ ਮੈਂ ਆਉਣ ਵਾਲੇ ਦਿਨਾਂ 'ਚ ਮੈਂ ਤੁਹਾਡੇ ਨਾਲ ਜਿੱਥੇ ਆਪਣਾ ਸਾਹਿਤਿਕ ਸਫ਼ਰ ਸਾਂਝਾ ਕਰੂੰਗਾ, ਆਪਣੀ ਲਾਈਫ ਬਾਰੇ ਵੀ ਤੁਹਾਨੂੰ ਦੱਸਦਾ ਰਹੂੰਗਾ, ਉੱਥੇ ਨਾਲ ਦੀ ਨਾਲ ਤੁਹਾਨੂੰ ਮੈਂ ਦੱਸੂੰਗਾ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਜਦੋਂ ਮੈਂ ਲਿਖਣਾ ਪੜ੍ਹਨਾ ਸ਼ੁਰੂ ਕੀਤਾ, ਜਦੋਂ ਮੈਂ ਆਪਣਾ ਸਕੂਲ ਕਾਲਜ ਦੇ ਵਿੱਚ ਪੜ੍ਹਦਾ ਸੀਗਾ ਅਤੇ ਉਦੋਂ ਉਸ ਟਾਈਮ ਕਿਹੜੀਆਂ ਕਿਤਾਬਾਂ ਸੀ ਜਿਨ੍ਹਾਂ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ, ਉਹ ਕਿਹੜੀਆਂ ਕਿਤਾਬਾਂ ਜਿਹੜੀਆਂ ਸਾਰੀ ਜ਼ਿੰਦਗੀ ਮੇਰੇ ਨਾਲ ਰਹੀਆਂ, ਉਹ ਕਿਹੜੀਆਂ ਕਿਤਾਬਾਂ ਨੇ ਜਿਨ੍ਹਾਂ ਨੇ ਮੈਨੂੰ ਲੇਖਕ ਹੋਣ ਵੱਲ ਮੋੜਿਆ, ਲੇਖਣੀ ਵੱਲ ਮੋੜਿਆ। ਸੋ ਉਹਦੇ ਬਾਰੇ ਆਪਾਂ ਗੱਲਾਂ ਕਰਾਂਗੇ। ਤੁਸੀਂ ਵੀ ਮੈਨੂੰ ਆਪਣੀਆਂ ਕਿਤਾਬਾਂ ਬਾਰੇ ਦੱਸਣਾ ਕਿ ਕਿਹੜੀ ਕਿਤਾਬ ਨੇ ਤੁਹਾਨੂੰ ਬਹੁਤ ਪ੍ਰਭਾਵਿਤ ਕੀਤਾ। ਸੋ ਆਹ ਹੁਣ ਜਿਹੜੀਆਂ ਮੈਂ ਪਿਛਲੇ ਦਿਨਾਂ 'ਚ ਕਿਤਾਬਾਂ ਪੜ੍ਹੀਆਂ ਨੇ ਅਤੇ ਇਹਨਾਂ ਦਾ ਜ਼ਿਕਰ ਮੈਂ ਆਉਣ ਵਾਲੇ ਪ੍ਰੋਗਰਾਮ ਵਿੱਚ ਕਰਾਂਗਾ। ਸੋ ਚੰਗਾ ਫਿਰ ਦੋਸਤੋ, ਇੱਥੇ ਹੀ ਦਿਓ ਆਗਿਆ। Major Mangat ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।